ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਹੁਣ ਸ਼ਾਮ ਦਾ ਹੋ ਗਿਆ ਟਾਈਮ, ਪੰਜ ਵੱਜ ਗਏ ਨੇ ਤੇ ਅੱਜ ਆਪਾਂ ਬਣਾਵਾਂਗੇ ਪੁਦੀਨੇ ਤੇ ਧਨੀਆ ਵਾਲੀ ਮਿਕਸ ਚਟਣੀ। ਚਲੋ ਜੀ, ਹੁਣ ਆਪਾਂ ਖੇਤਾਂ ਵਿੱਚ ਚੱਲਦੇ ਹਾਂ ਧਨੀਆ ਲੈਣ ਵਾਸਤੇ ਤੇ ਆਪਣੇ ਵਿਹੜੇ ਦੇ ਵਿੱਚ ਇਹ ਖੜਾ ਹੈ ਪੁਦੀਨਾ, ਉਹ ਆ ਕੇ ਤੋੜ ਲੈਂਦੇ ਆ। ਚਲੋ ਆਪਾਂ ਤੁਹਾਨੂੰ ਨਾਲੇ ਰੇਖਾ ਰਾਣੀ ਨਾਲ ਮਿਲਾਉਨੇ ਆ, ਨਾਲੇ ਤੁਹਾਨੂੰ ਖੇਤ ਦਿਖਾਉਨੇ ਆ ਵੀ ਆਪਣੀਆਂ ਕਣਕਾਂ ਕਿੰਨੀਆਂ ਸੋਹਣੀਆਂ ਹੋਈਆਂ ਵੀਆਂ ਤੇ ਪਾਣੀ ਆਪਾਂ ਨੇ ਲਾ ਦਿੱਤਾ ਏ। ਚਲੋ ਜੀ, ਹੁਣ ਆਪਾਂ ਚੱਲਦੇ ਆ। ਤੇ ਇਹ ਮੈਂ ਨਾ ਤੈਨੂੰ ਹੁਣੀ ਯਾਦ ਕਰਿਆ ਤਾ, ਮੈਂ ਕਿਹਾ ਵੀ ਮੈਂ ਤਾਂ ਗੱਲ ਸੁਣਾ, ਮੈਂ ਕਿਹਾ ਵੀ ਰੇਖਾ ਰਾਣੀ ਨਾਲ ਮਿਲਾਉਨੇ ਆ। ਦੇਖੋ ਜੀ, ਇਹ ਆਪਣੀ ਪਹੁੰਚ ਗਈ ਹੈ ਰੇਖਾ ਰਾਣੀ ਤੇ ਦੇਖੋ ਹੇਠਾਂ ਤੇ ਲੈ ਕੇ ਨਾ ਉੱਪਰ ਤੱਕ ਰਹਿਣ ਲਾਲ ਪਰੀ ਬਣੀ ਪਈ ਹੈ ਤੇ ਮੇਕਅਪ ਲਾ ਕੇ ਆਈ ਹੈ ਪੂਰੀ ਰੈਡੀ ਸ਼ੈਡੀ ਹੋ ਕੇ, ਵਾਲ ਸਟੇਟ ਕਰੇ ਹੋਏ ਆ। ਦੇਖੋ ਜੀ, ਇੰਨੀ ਟੌਰ ਕੱਢ ਕੇ ਰੱਖਦੀਆਂ ਨੇ, ਇਹਦੀ ਟੌਰ ਦਾ ਤਾਂ ਨਾ ਕੋਈ ਬਸ ਮੁੱਲ ਹੀ ਨਹੀਂ ਹੈਗਾ। ਕਿ ਹੈਗਾ ਕੋਈ ਮੁੱਲ?
नहीं।
ਹਾਂ, ਤੇ ਹੁਣ ਬਸ ਇਹ ਆ ਗਈ ਆ, ਕਹਿੰਦੀ ਚਲੋ ਦੀਦੀ ਖੇਤਾਂ 'ਚ ਘੁੰਮ ਕੇ ਆਈਏ। ਮੈਂ ਕਿਹਾ ਚਲੋ ਚੱਲੀਏ।
चलिए।
ਚਲੋ। ਦੇਖੋ ਜੀ, ਇਹ ਹੈਗਾ ਰੇਖਾ ਦਾ ਹੈਗਾ ਹਸਬੈਂਡ। ਇਹ ਖੇਤਾਂ ਦੇ ਵਿੱਚੋਂ ਹੁਣੀ ਹੁਣੀ ਹਰਾ ਲੈ ਕੇ ਆਇਆ ਇਹ ਕੱਟ ਕੇ ਬਰਸੀਨ ਹੈ। ਤੇ ਪਹਿਲਾਂ ਇਹਨੇ ਸਲਗਮਾਂ ਪੱਟੀਆਂ ਦੀਆਂ, ਬਹੁਤ ਜ਼ਿਆਦਾ ਸਲਗਮਾਂ ਹੋਈਆਂ ਹੋਈਆਂ ਤੀਆਂ, ਕਿਸੇ ਨੇ ਖਾਧੀਆਂ ਹੈ ਨਹੀਂ ਸਿੱਧੇ ਮੂੰਹ। ਦੇਖੋ ਜੀ, ਇਹ ਦਿਨਾਂ ਦੇ ਵਿੱਚ ਨਾ ਜਿੰਨਾ ਬਰਸੀਨ ਨੂੰ ਨਾ ਜ਼ਿਆਦਾ ਵੱਢੇ ਨਾ, ਬਹੁਤ ਜ਼ਿਆਦਾ ਬਰਸੀਨ ਵੱਧਦਾ ਏ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਖੇਤ ਕੰਨੀ। ਧਨੀਏ ਨੂੰ ਵੀ ਪਾਣੀ ਲਾਇਆ ਹੋਇਆ।
ਉਹ ਤਾਂ ਇੱਧਰ ਤੋੜ ਲਿਆ ਤਾਂ ਬੱਟ ਬੁੱਟ ਸਭ ਖਾਲੀ ਆ।
ਅੱਛਾ, ਉਹ ਪਾਲਕ ਪਰਲਾ ਕਿਆਰਾ ਵੀ ਵੱਢਤਾ ਪਾਲਕ ਦਾ ਹੈ।
ਹਾਂ।
ਮੇਥੇ ਵੀ ਵੱਢਤੇ, ਹੁਣ ਸਾਗ ਵੀ ਹੋ ਗਿਆ ਖਤਮ। ਚਲੋ ਜੀ, ਇੱਧਰ ਆਪਣਾ ਧਨੀਆ ਨਾ ਇਹ ਵੀ ਪੱਕ ਗਿਆ ਏ।
उधर से ले लेते।
ਕਿੱਧਰ ਦੇ? ਤੇ ਉਹ ਪਰਲੇ ਪਾਸੇ ਦੇ ਆਪਾਂ ਤੋੜ ਲੈਂਦੇ ਆ।
नहीं तोड़ना उधर।
ਕਿਹੜਾ?
उधर है।
ਨਹੀਂ, ਆਹੀ ਠੀਕ ਆ, ਇਹਦੀ ਇਹਦੀ ਚਟਣੀ ਵਧੀਆ ਬਣੂਗੀ। ਇਹ ਦਿਨਾਂ ਦੇ ਵਿੱਚ ਨਾ ਚਟਣੀ ਪੁਦੀਨਾ ਪਾ ਕੇ ਬਣਾਵੇ ਨਾ ਤੇ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਗਰਮੀ ਦਾ ਸੀਜ਼ਨ ਸ਼ੁਰੂ ਹੋ ਗਿਆ ਨਾ ਹੁਣ, ਮਾਰਚ ਦਾ ਮਹੀਨਾ ਚੜ੍ਹ ਪਿਆ। ਪਤਾ ਨਹੀਂ ਕੀ ਗੱਲ ਆ, ਦੇਖੀ ਜੇ ਖੇਤਾਂ ਵਿੱਚ ਆ ਜਾਂਦੇ ਨਾ, ਇੰਨੀ ਜ਼ਿਆਦਾ ਮਛਰੀ ਹੋਈ ਪਈ ਹੈ ਨਾ, ਬਸ ਐ ਸਿਰਾਂ ਦੇ ਵਿੱਚ ਮਛਰੀ ਵੜੀ ਜਾਂਦੀ ਹੈ।
ये सीजन इसी तरह।
ਇਹ ਸੀਜ਼ਨ ਇੱਕਣੇ ਆ। ਆ ਥੋੜਾ ਜਿਹਾ ਪਾ ਲਾ, ਬਾਕੀ ਪੁਦੀਨਾ ਪਾ ਲਾਂਗੇ। ਸ਼ਹਿਰਾਂ ਦੇ ਵਿੱਚ ਤਾਂ ਨਾ ਦਸ ਰੁਪਏ ਦੀ ਗੁੱਟੀ ਹੋ ਗਈ। ਤੂੰ ਕਿਹਨੂੰ ਦੇਖੀ ਜਾਂਦੀ ਆ? ਤੂੰ ਕੰਮ ਕਰ ਲੈ। ਆ ਸਾਰੀ ਦਿਹਾੜੀ ਆਲੇ ਦੁਆਲੇ ਦੇਖੀ ਜਾਣਾ, ਫੇਰ ਦੇਖੀ ਜਾਈਂ। ਪਹਿਲਾਂ ਕੰਮ ਕਰਨਾ ਜ਼ਰੂਰੀ ਹੈ। ਅਰੇ ਬਹੁਤ ਜ਼ਿਆਦਾ ਕੰਮ ਪਿਆ ਘਰਾਂ ਵੀ।
दीदी, चलिए आप पति से मिलने जाते हैं। मेरी वाली पति से बरसीम काट रहा है।
जा मिले अपने पति को।
चलिए आप भी।
चल, मैं भी चलती हूँ तेरे पति को मिलने के लिए।
चलिए मिलने।
ਛੋਟੂ, ਆਹ ਸਲਗਮਾਂ ਸਾਰੀਆਂ ਪੱਕ ਗਈਆਂ।
ਹਾਂ, ਇਹ ਸਾਰਾ।
ਦੇਖ ਲੈ, ਸਾਲਗਮਾਂ ਦੀ ਤੁਸੀਂ ਇੰਨੀ ਵੱਟ ਬੀਜੀ ਸੀ ਨਾ, ਇੱਕ ਵੀ ਬਸ ਸਲਗਮ ਨਹੀਂ ਖਾਧੀ ਹੈਗੀ ਚੱਜ ਨਾਲ। ਉਹ ਨਹੀਂ, ਮੈਨੂੰ ਐਂ ਦੱਸ, ਉਹ ਆਪਣੇ ਬਰਸੀਨ ਨੂੰ ਕੀ ਹੋ ਗਿਆ?
ले
ਉਹ ਦਵਾਈ ਦਾ ਅਸਰ ਪਿਆ ਸੀ ਗੁੱਲੀ ਡੰਡੇ ਵਾਲਾ।
ਅੱਛਾ, ਜਿਹੜੀ ਉਦੋਂ ਸਪਰੇਅ ਕਰੀ ਦੀ ਨਾ, ਹੁਣ ਇਹ ਫੁੱਟਿਆ ਆਊਗਾ।
ਹਾਂ, ਇਹ ਗੁੱਲੀ ਡੰਡੇ ਫੁੱਟਿਆ ਨਾ ਹੁਣ ਵੱਡੇ ਤੋਂ।
भारी
ਚਲੋ ਜੀ, ਇੱਧਰ ਛੋਟੂ ਨੇ ਨਾ ਬਰਸੀਨ ਦੀ ਪੰਡ ਬੰਨ ਲਈ ਹੈ ਤੇ ਹੁਣ ਛੋਟੂ ਨੂੰ ਚੁਕਾਉਣ ਲੱਗੀ ਆ। ਚਲੋ, ਭਾਰੀ ਹੈ, ਨਿੱਗਰ ਹੁੰਦਾ ਹੈ ਬਰਸੀਨ।
भारी कितना है?
ਉਹ ਜਿਹੜਾ ਬੰਦਾ ਚੱਕਦਾ ਨਾ, ਉਹਨੂੰ ਪਤਾ ਹੁੰਦਾ ਏ।
हम्म।
ਚਲੋ ਜੀ, ਇੱਧਰ ਇਹਨੇ ਦੋ ਤਿੰਨ ਪੰਡਾਂ ਹੋਰ ਬੰਨੀਆਂ ਵੱਢੀਆਂ ਹੋਈਆਂ ਨੇ, ਇਹ ਵੀ ਚੱਕ ਲੂਗਾ ਛੋਟੂ। ਤੇ ਆਪਣੀ ਕਣਕ ਇੱਧਰ ਬਹੁਤ ਸੋਹਣੀ ਹੋਈ ਵੀ, ਬੱਲੀ ਕੱਢ ਲਈ ਹੈ ਕਿ ਕਣਕ ਨੂੰ ਲਾ ਦਿੱਤਾ ਏ ਆਪਾਂ ਨੇ ਪਾਣੀ। ਚਲੋ ਜੀ, ਹੁਣ ਆਪਾਂ ਚੱਲਦੇ ਆਂ ਘਰ ਨੂੰ। ਚਲੋ ਜੀ, ਆਪਾਂ ਨਾ ਰੇਖਾ ਹੁਣ ਚੱਲੀ ਆ ਪੁਦੀਨਾ ਤੋੜਨ ਵਾਸਤੇ, ਤੇ ਮੈਂ ਹੁਣ ਫਟਾਫਟ ਨਾ ਚਟਨੀ ਵਾਸਤੇ ਪਿਆਜ਼ ਕੱਟ ਲਵਾਂ, ਫਿਰ ਆਪਾਂ ਬਣਾਵਾਂਗੇ ਪੁਦੀਨੇ ਤੇ ਧਨੀਏ ਦੀ ਮਿਕਸ ਚਟਣੀ। ਦੇਖੋ ਜੀ, ਗਰਮੀ ਦੇ ਦਿਨਾਂ ਦੇ ਵਿੱਚ ਨਾ ਬਹੁਤ ਵਧੀਆ ਲੱਗਦੀ ਹੈ। ਹੁਣ ਤਾਂ ਸਬਜ਼ੀਆਂ ਖਾਣ ਨੂੰ ਨਾ ਬਿਲਕੁਲ ਵੀ ਦਿਲ ਨਹੀਂ ਕਰਦਾ ਹੈਗਾ, ਬਸ ਚਟਣੀ ਹੋਵੇ, ਚਟਣੀ ਦੇ ਨਾਲ ਰੋਟੀ ਬਹੁਤ ਜ਼ਿਆਦਾ ਨਾ ਵਧੀਆ ਲੱਗਦੀ ਹੈ। ਤੇ ਆਪਾਂ ਨੇ ਨਾ ਚਾਰ ਪੰਜ ਪਿਆਜ਼ ਲੈ ਰਹੇ ਹਾਂ, ਵਿੱਚ ਆਦਾ ਪਾਵਾਂਗੇ, ਹਰੀਆਂ ਮਿਰਚਾਂ ਪਾਵਾਂਗੇ, ਫਿਰ ਚਟਣੀ ਬਹੁਤ ਜ਼ਿਆਦਾ ਨਾ ਵਧੀਆ ਬਣ ਜੂਗੀ ਆਪਣੀ ਚਟਣੀ।
हाँ दीदी, कितना तोड़ना है?
ਬਸ ਥੋੜਾ ਜਿਹਾ ਹੋਰ ਤੋੜ ਲਾ, ਮੋਟੀ ਮੋਟੀ ਜਿਹੀਆਂ ਪੱਤੀਆਂ ਤੋੜ ਲਾ।
दीदी, इतना ही रहने दे।
ਹਲੇ ਥੋੜੇ ਜਿਹੇ ਹੀ ਫੁੱਟਿਆ ਏ, ਥੋੜਾ ਇਹ ਵੇਲੇ ਨਾ ਹਲੇ ਚੰਗੀ ਤਰ੍ਹਾਂ ਫੁੱਟਿਆ ਨਹੀਂ, ਪਾਣੀ ਪੂਣੀ ਵੱਧ ਦਵਾਂਗੇ। ਦੇਖ ਲੈ ਇਹਦੀ ਖੁਸ਼ਬੂ, ਦੇਖ ਲੈ ਕਿੰਨੀ ਸੋਹਣੀ ਆਉਂਦੀ ਹੈ ਰੇਖਾ।
हम्म।
ਵਿੱਚ ਪਾ ਲਾਂਗੇ ਥੋੜਾ ਜਿਹਾ ਧਨੀਆ। ਤੇ ਕੌੜੀ ਨਾ ਦੋ ਤਿੰਨ ਸਬਜ਼ੀ ਚ ਪਾ ਦਿੰਦੇ ਤੇ ਪੂਰੀ ਐਨ ਕੌੜੀ ਸਬਜ਼ੀ ਬਣ ਜਾਂਦੀ।
इसमें ये नहीं होगा, दिखा नहीं।
ਇਹਦੇ ਵਿੱਚ ਨਾ ਥੋੜਾ ਜਿਹਾ ਪਾਉਣੇ ਆ, ਕੱਲ੍ਹ ਨੂੰ ਪਾਉਣੇ ਥੋੜਾ ਜਿਹਾ ਦੇਸੀ ਰੇਹ ਹੈ। ਦੇਸੀ ਰੇਹ ਪਾ ਕੇ ਨਾ ਇੱਕ ਕਿਆਰੀ ਬਣਾ ਕੇ ਨਾ ਵਿੱਚ ਪਾਣੀ ਪੂਣੀ ਪਾਉਣੇ ਆ, ਤਾਂ ਕਿਤੇ ਜਾ ਕੇ ਪੁਦੀਨੇ ਨੇ ਫੁੱਟਣਾ ਹੈ। ਜਮਾ ਹੀ ਨਹੀਂ ਪੁਦੀਨਾ ਫੁੱਟਦਾ ਹੈਗਾ।
ਅੱਜ ਤਾਂ ਨਾ ਖਾਸਾ ਕੁਵੇਲਾ ਹੋ ਗਿਆ ਰੇਖਾ ਕੰਮ ਨੂੰ ਵੀ, ਰਿਸ਼ਤੇਦਾਰੀ ਜੋ ਹਲੇ ਹੁਣ ਆਏ ਅਸੀਂ। ਆ ਕੇ ਫਟਾਫਟ ਕੰਮ ਨਿਬੇੜੇ, ਚਾਹ ਪੀਤੀ, ਚਾਹ ਪੀ ਕੇ ਮੈਂ ਕਿਹਾ ਚੱਲ ਪਹਿਲਾਂ ਨਾ ਚਟਣੀ ਦਾ ਹੀ ਕੰਮ ਨਿਬੇੜਾਂ ਪਹਿਲਾਂ। ਜੇ ਕਿਤੇ ਬੰਦਾ ਚਲੇ ਜਾਵੇ ਨਾ ਰੇਖਾ, ਬੰਦਾ ਥੱਕ ਜਾਂਦਾ ਸੱਚੀ। ਆ ਹੁਣ ਤਾਂ ਆਹ ਮਹੀਨਾ ਦੇ ਵਿੱਚ ਨਾ ਨਾ ਕੋਈ ਇਹੋ ਜਿਹਾ ਦਿਨ ਨਹੀਂ ਤਾਂ ਹੈਗਾ ਵੀ ਅੱਜ ਜਾਣਾ ਨਹੀਂ ਹੈਗਾ, ਬਸ ਡੇਲੀ ਕਦੇ ਇੱਥੇ ਜਾਣਾ ਕਦੇ ਉੱਥੇ ਜਾਣਾ।
रोज ही देख रहे, रोज जा रहे आप।
ਹੁਣ ਕਰੇ ਵੀ ਕੀ, ਜਿੱਥੇ ਹੁਣ ਜਾਣਾ ਨਾ ਫਿਰ ਜਾਣਾ ਹੀ ਪੈਂਦਾ ਹੈ। ਚੱਲ ਹੁਣ ਚਟਨੀ ਕੁੱਟ ਕੇ ਫਿਰ ਇੰਨੇ ਨੂੰ ਰੋਟੀ ਬਣਾ ਕੇ ਸ਼ਹਿਰ ਦਾ ਟਾਈਮ ਹੋ ਜਾਣਾ, ਫਟਾਫਟ ਮੈਂ ਕਿਹਾ ਕੰਮ ਨਿਬੇੜ ਦੇਵਾਂ। ਤੂੰ ਧਨੀਆ ਸਵਾਰ ਲਾ, ਪੁਦੀਨਾ ਮੈਨੂੰ ਦੇ ਦੇ ਫਟਾਫਟ। ਇਹ ਜਿਹੜੀ ਕੁੰਡੀ ਸੋਟੇ ਨਾਲ ਕੁੱਟਦੇ ਨਾ ਚਟਣੀ, ਉਹ ਮਿਕਸੀ ਵਾਲੀ ਚਟਣੀ ਨਹੀਂ ਇੰਨੀ ਮੈਨੂੰ ਵਧੀਆ ਲੱਗਦੀ ਹੈਗੀ, ਅਤੇ ਇਹਦੇ ਨਾਲ ਖੜਮੀ ਖੜਮੀ ਜਿਹੀ ਚਟਣੀ ਬਹੁਤ ਵਧੀਆ ਲੱਗਦੀ ਹੈ। ਬਸ ਜਦ ਤੇ ਅਪ੍ਰੈਲ ਚੜ੍ਹ ਜਾਂਦਾ ਨਾ, ਫੇਰ ਤਾਂ ਮਿੱਸੀ ਰੋਟੀ ਨਾਲ ਬਹੁਤ ਵਧੀਆ ਲੱਗਦੀ ਹੈ।
मिस्त्री।
ਮਿੱਸੀ ਰੋਟੀ ਬੇਸਣ ਵਾਲੀ ਵਿੱਚ ਧਨੀਆ ਧੁਨੀਆ ਪਾ ਕੇ ਨਾ, ਲੂਣ ਮਿਰਚ ਪਾ ਕੇ ਬਣਾਵੇ। ਚੱਲ ਹੁਣ ਤਾਂ ਮਤਲਬ ਤਾਂ ਮੱਕੀ ਦੀਆਂ ਰੋਟੀਆਂ ਪੱਕਦੀਆਂ। ਚਲੋ ਜੀ, ਆਪਾਂ ਨੇ ਨਾ ਦੇਖੋ ਲਸਣ ਤੇ ਵਿੱਚ ਹਰੀ ਮਿਰਚ ਪਾ ਲਈ ਤੇ ਅਦਰਕ ਪਾ ਲਿਆ। ਇਹ ਆਪਾਂ ਨੇ ਸਮਾਨ ਪਿਆਜ਼ ਦਾ ਤਿਆਰ ਕਰ ਲਿਆ ਤੇ ਹੁਣ ਆਪਾਂ ਸਵਾਰ ਲੈਂਦੇ ਪੁਦੀਨਾ। ਇਹ ਜਿਹੜਾ ਤੂੰ ਉੱਥੇ ਰੰਗੋਹਾਟੀ ਨੂੰ ਲੈ ਕੇ ਗਈ ਸੀ ਪੁਦੀਨਾ, ਉਹ ਲੱਗ ਲੱਗ ਗਿਆ ਤੇ ਕਿ ਸੁੱਕ ਗਿਆ? ਜੇ
दीदी, वो तो बीज वो जो लेकर गया, वो मेरे पर्स में ही रह गया, भूल गया।
ਹਾਂ, ਉਹ ਜਦ ਮੈਂ ਤੈਨੂੰ ਐਂ ਕਿਹਾ ਤਾ ਵੀ ਇਹਦੀ ਨਾ ਜੜਾਂ ਲੈ ਕੇ ਜਾਈਂ।
नहीं, जरा लेकर जाएगा, जड़ से ये करेगा।
ਹਾਂ, ਜੜਾਂ ਨਾ ਨਾਲ ਮਿੱਟੀ ਹੋਵੇ ਨਾ, ਫਿਰ ਬੂਟਾ ਸੁੱਕਦਾ ਨਹੀਂ ਹੈਗਾ।
हम्म,
ਇਹ ਤਾਂ ਇੰਨਾ ਸੋਹਣਾ ਪੁਦੀਨਾ ਨਾ, ਦੇਸੀ ਪੁਦੀਨਾ ਏ।
वो तो ठीक।
ਇਹਦੀ ਖੁਸ਼ਬੂ ਦੇਖ ਲੈ ਕਿੰਨੀ ਸੋਹਣੀ ਆਉਂਦੀ ਹੈ। ਚਲੋ ਜੀ, ਆਪਾਂ ਹੁਣ ਪੁਦੀਨਾ ਸਵਾਰ ਲਈਏ। ਪੁਦੀਨਾ ਸਵਾਰ ਕੇ ਨਾ ਫਿਰ ਆਪਾਂ ਤੁਹਾਨੂੰ ਚਟਨੀ ਕੁੱਟਣ ਵੇਲੇ ਮਿਲਦੇ ਹਾਂ। ਚੁਗਲੀਆਂ ਵੀ ਬੰਦਿਆਂ ਦੀਆਂ ਹੁੰਦੀਆਂ ਹੁੰਦੀਆਂ, ਜਾਨਵਰਾਂ ਦੀਆਂ ਤਾਂ ਨਹੀਂ ਚੁਗਲੀਆਂ ਹੁੰਦੀਆਂ।
हाँ,
ਜੇ ਤੇ ਤੇ ਤੇਰੀਆਂ ਕੋਈ ਚੁਗਲੀਆਂ ਕਰਦਾ ਵੀ ਹੈ ਨਾ, ਜੋ ਬਾਬਾ ਹੈ ਨਾ ਉਹ ਸਭ ਦੇਖਦਾ ਏ। ਠੀਕ ਹੈ, ਤੂੰ ਐਂ ਕਿਹਾ ਕਰ, ਮੇਰੀ ਗੱਲ ਸੁਣ, ਕਿ ਮੇਰੀ ਔਰ ਚੁਗਲੀਆਂ ਕਰੋ ਜੇ।
और कर ला चुंगरी।
ਹਾਂ, ਚੁਗਲੀ ਕਰ ਲਓ। ਪਤਾ ਕੀ ਗੱਲ ਆ, ਉਹ ਤੇਰੇ ਪਾਪ ਪੁੰਨ ਨਾ, ਜੋ ਤੇਰਾ ਰਸਤਾ ਹੈ ਨਾ ਜਾਣੇ ਵਾਲਾ, ਸਾਫ਼ ਹੋ ਜਾਣਾ।
अच्छा,
ਹਾਂ, ਜਦ ਵੀ ਕੋਈ ਚੁਗਲੀ ਕਰਦਾ ਉਸਕੋ ਰੋਕੋ ਨਾ, ਕਿ ਚੁਗਲੀ ਕਰ ਲੋ ਮੇਰੀ, ਠੀਕ ਹੈ, ਚਾਹੇ ਤੇਰਾ ਪਤੀ ਹੋਵੇ।
ये भी करता है।
ਹਾਂ, ਪਤੀ ਵੀ ਤੇਰਾ ਚੁਗਲੀ ਕਰਦਾ। ਚਲੋ ਜੀ, ਇਹਦਾ ਹਾਸੀ ਮਜ਼ਾਕ ਆਪਣਾ ਚੱਲਦਾ ਹੀ ਰਹਿਣਾ ਹੈ। ਤੇ ਆਪਾਂ ਨੇ ਸਾਰਾ ਸਮਾਨ ਆ ਧੋ ਕੇ ਨਾ ਚੰਗੀ ਤਰ੍ਹਾਂ ਨਿਚੋੜ ਲਿਆ ਏ। ਲਸਣ ਦੋ ਤਿੰਨ ਗਠੀਆਂ ਲਸਣ ਦੀਆਂ ਪਾਈਆਂ, ਪਿਆਜ਼ ਹੋ ਗਿਆ, ਅਦਰਕ ਹੋ ਗਿਆ, ਹਰੀ ਮਿਰਚ ਹੋ ਗਈ, ਪੁਦੀਨਾ ਹੋ ਗਿਆ ਤੇ ਧਨੀਆ ਹੋ ਗਿਆ। ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਨੇ ਨਾ ਸਾਰਿਆਂ ਨੂੰ ਮਿਕਸ ਕਰ ਲਿਆ ਏ। ਮਿਕਸ ਕਰਨ ਤੇ ਬਾਅਦ ਫਿਰ ਆਪਾਂ ਕੁੰਡੇ ਸੋਟੇ ਨਾਲ ਨਾ ਦੇਸੀ ਤਰੀਕੇ ਨਾਲ ਨਾ ਚਟਣੀ ਕੁੱਟੂਗੇ। ਦੇਖੋ ਜੀ, ਇਹਦੇ ਵਿੱਚ ਨਾ ਆਪਾਂ ਨੇ ਨਾ ਨਮਕ ਨਹੀਂ ਪਾਉਣਾ ਹੈਗਾ ਪਹਿਲਾਂ, ਇਸ ਤਰ੍ਹਾਂ ਹੀ ਇਹਨਾਂ ਨੂੰ ਨਾ ਇੱਕਣਾ ਹੀ ਕੁੱਟਾਂਗੇ। ਫਿਰ ਨੂਣ ਪਾਉਣ ਦੇ ਨਾਲ ਨਾ ਪਾਣੀ ਛੱਡ ਜਾਂਦਾ, ਫਿਰ ਨਾ ਛਿੱਟੇ ਪਈ ਜਾਂਦੇ ਨਾ ਆਪਣੇ ਪਿਆਜ਼ ਬਰੀਕ ਹੁੰਦੇ ਆ। ਬਸ ਆਪਾਂ ਨੇ ਇਸ ਤਰ੍ਹਾਂ ਹੀ ਇਹਨੂੰ ਬਰੀਕ ਕਰ ਲੈਣਾ।
ਉਹ ਵੀ ਚਟਨੀ ਬਹੁਤ ਸਵਾਦ ਲੱਗਦੀ ਹੈ ਜਿਹੜੀ ਆਪਾਂ ਗਰਮੀਆਂ ਦੇ ਵਿੱਚ ਅੰਬੀ ਦੀ ਚਟਨੀ ਨਹੀਂ ਖਾਂਦੇ ਹੈਗੇ, ਅੰਬੀ ਪਾ ਕੇ ਸ਼ੱਕਰ ਪਾ ਕੇ, ਉਹ ਵੀ ਬਹੁਤ ਸਵਾਦ ਲੱਗਦੀ ਹੈ। ਬਸ ਹੁਣ ਤਾਂ ਇੱਕ ਦਿਨ ਛੱਡ ਕੇ ਨਾ ਚਟਨੀ ਜ਼ਰੂਰ ਬਣਿਆ ਕਰੂਗੀ। ਇੱਕ ਤੁਹਾਡੇ ਕੋਲ ਉਹ ਹੁੰਦਾ ਤਾਂ ਚਟਨੀ ਕੁੱਟਣ ਵਾਲਾ, ਉਹ ਕਿੱਥੇ ਗਿਆ ਤੁਹਾਡਾ?
ਹਾਂ ਜੀ।
ਉਹ ਜੀ ਜਿਹਦੇ ਨਾਲ ਚਟਨੀ ਕੁੱਟਦੇ ਹੁੰਦੇ ਤੇ ਮਸਾਲਾ ਪੀਹਦੇ ਹੁੰਦੇ ਤੇ।
ਉਹ ਦੇਖਦਾ ਲਿਆਉਣਾ ਆ, ਲਿਆਉਣਾ ਹੁਣ।
ਜਾਂ ਤੇਰੇ ਕੋਲ ਹੈਗਾ ਤਾਂ ਜਦ ਤੂੰ ਕਾਹਦੇ ਨਹੀਂ ਰੱਖਿਆ? ਜਾਂ ਮੈਂ ਤੈਨੂੰ ਇਹਨੂੰ ਕਿਹਾ ਏ, ਮੈਂ ਕਿਹਾ ਸੰਭਾਲ ਕੇ ਰੱਖ ਲੈ ਵੀ ਜੇ ਰੇਖਾ ਚਲੇਗੀ ਨਾ ਉੱਪਰ ਪਛੱਤੀ ਤੇ ਰੱਖ ਦੇ, ਚੀਜ਼ ਰੱਖ ਸਾਂਭੀ ਹੋਈ ਕੰਮ ਆ ਜਾਂਦੀ ਆ। ਜਿਵੇਂ ਮਰਜ਼ੀ ਉਹਦੇ ਪਰ ਮਸਾਲਾ ਪੀਹ ਲਾ, ਚਟਨੀ ਬਣਾ ਲਾ, ਵਧੀਆ ਲੱਗਦੀ ਆ। ਮੈਨੂੰ ਮੈਂ ਕਹਿੰਦੀ ਫੋਨ ਆ ਗਿਆ ਮੈਨੂੰ, ਪਹਿਲਾਂ ਵੀ ਦੋ ਮਿਸ ਕਾਲਾਂ ਹੀ ਹੋਈਆਂ ਤੀਆਂ ਤੇ ਮੈਂ ਕਿਹਾ ਚੱਲ ਮੈਂ ਫੇਰ ਕਰਦੀ, ਹੁਣ ਤੀਸਰੀ ਵਾਰ ਫੇਰ ਫੋਨ ਆਇਆ। ਇਹ ਹੁਣ ਤਾਂ ਮੈਂ ਕੰਮ ਕਰਨਾ ਉਧਰ ਗੁਰਦੁਆਰਾ ਸਾਹਿਬ ਵਿੱਚ ਵੀ ਨਾ, ਬਾਬਾ ਜੀ ਉਹਨੇ ਪਾਠ ਪੜ੍ਹਨ ਲੱਗੇ ਨੇ, ਜੇ ਫੋਨ ਦੇ ਚੱਕਰਾਂ 'ਚ ਪੈ ਗਈ ਨਾ ਚਟਣੀ ਵੀ ਨਹੀਂ ਕੁੱਟ ਹੋਣੀ ਹੈਗੀ। ਚਲੋ ਪਹਿਲਾਂ ਆਪਾਂ ਆਪਣੀ ਚਟਨੀ ਕੁੱਟੀਏ। ਪੂਰੀ ਐ ਤਿੱਖੀ ਚਟਨੀ ਬਣਾਉਣੀ ਆ
ਹਾਂ।
ਜਿਹੜੇ ਬਾਰ-ਬਾਰ ਪਾਣੀ ਦਾ ਗਲਾਸ ਮੰਗੀ ਜਾਣ,
ਹਾਂ।
ਜਿਹੜੀਆਂ ਚੁਗਲੀਆਂ ਚਾਗਲੀਆਂ ਉਹ ਰਾਹ ਦੇ ਵਿੱਚ ਰਹੇ ਭਾਈ ਜੀਭ ਮਚੀ ਜਾਵੇ।
ਹਾਂ ਜੀ ਹਾਂ।
ਬੋਲ ਦੇਵੀ ਰਾਣੀ, ਚੁੱਪ ਕਾਹਤੇ ਬੈਠੀ ਆ? ਇੱਕ ਵਾਰ ਮੇਰੀ ਮਾਮੀ ਆਈ ਹੋਈ ਉਰੇ, ਮੇਰੀ ਮਾਮੀ ਜੀ ਹੋਣੀ ਆਏ ਹੋਏ ਤੇ ਉਰੇ ਹੈ ਭਾਈ, ਉਹਨੇ ਉਹਨੂੰ ਨਾ ਉਹਨੂੰ ਵੀ ਨਾ ਚਟਨੀ ਕੁੱਟਣ ਦਾ ਬਹੁਤ ਜ਼ਿਆਦਾ ਚਾਅ ਹੈ ਬਈ। ਮੈਂ ਉਹ ਕਹਿੰਦੀ ਮੈਂ ਸਬਜ਼ੀਆਂ ਨਹੀਂ ਮੈਨੂੰ ਪਸੰਦ ਲੱਗਦੀਆਂ ਹੈਗੀਆਂ ਖਾਣੀਆਂ, ਕਹਿੰਦੀ ਮੈਨੂੰ ਤਾਂ ਚਟਨੀ ਨਾਲ ਰੋਟੀ ਹੋਵੇ। ਭਾਈ ਉਹਨੇ ਚਟਨੀ ਕੁੱਟੀ ਆਦਾ ਉਦਾ ਪਾ ਕੇ ਤੇ ਇੰਨੀ ਵਧੀਆ ਚਟਨੀ ਲੱਗੀ ਨਾ।
ਹੁਣ ਬਹੁਤ ਚਿਰ ਹੋ ਗਿਆ ਆਏ ਨਹੀਂ।
ਉਹ ਵਿਚਾਰੀ ਹੁਣ ਸਿਆਣੀ ਹੋ ਗਈ, ਹੁਣ ਘੱਟੇ ਆਉਂਦੀ ਆ। ਅਸੀਂ ਜਿੱਦਣ ਉਦਣ ਮਿਲ ਕੇ ਆਏ ਨਾ ਜਾ ਕੇ, ਉਦਣ ਉਹ ਰਿਸ਼ਤੇਦਾਰੀ 'ਚ ਗਈ ਹੋਈ ਸੀ।
ਹਾਂ ਜੀ।
ਯਾਦ ਤਾਂ ਕਰ ਲੈਂਦੇ ਆ ਮਾਮੀ ਜੀ ਨੂੰ। ਮੈਂ ਮੈਂ ਦੋ ਵਾਰੀ ਗਈ ਆ ਆਪਣੇ ਨਾਨਕੇ, ਪਰ ਮਾਮੀ ਨਹੀਂ ਮੈਨੂੰ ਘਰ ਮਿਲੀ ਹੈਗੀ, ਉਹ ਉਹ ਕਿਤੇ ਰਿਸ਼ਤੇਦਾਰੀ 'ਚ ਗਈ ਹੋਈ ਸੀ।
बुला लीजिए उधर भी मामी रहता था। अच्छा।
ਵਧੀਆ ਲੱਗਦਾ ਨਾ ਲੈ ਕੇ ਬੁਲਾ ਕੇ, ਜਿੱਦਣ ਗਏ ਨਾ ਲੈ ਕੇ ਆਵਾਂਗੇ ਉਹਨੂੰ।
ਖਾਣ ਖੂਨ ਦਾ ਥੋੜਾ ਉਹ ਬਹੁਤ ਪਸੰਦ ਆ।
ਨਹੀਂ ਇਹ ਥੋੜਾ ਜਿਹਾ ਨਾ ਜਦ ਠੰਡ ਪਈ ਆ ਨਾ ਜ਼ਿਆਦਾ, ਇਹਦੇ ਕੋਰਾ ਜ਼ਿਆਦਾ ਪੈ ਗਿਆ ਥੋੜਾ ਜਿਹਾ।
ਹਾਂ, ਖਾਣ ਤੋਂ ਵੀ ਮਾੜੇ ਬਹੁਤ ਟੁੱਟੂਗਾ ਬਥੇਰਾ।
ਬਸ ਇਹਨੂੰ ਮਾੜਾ ਮੋਟਾ ਦੇਸੀ ਰੇਹ ਲਾਉਨੇ, ਪਾਣੀ ਪੂਣੀ ਦਾ ਜ਼ੋਰ ਰੱਖੋ।
ਅਰੇ ਤਾਂ ਪਾਣੀ ਰੱਖੋ ਬਸ, ਰੇਹ ਨੂੰ ਲੋੜ ਨਹੀਂ ਹੈ।
ਹਾਂ, ਇਹ ਪਾਣੀ 'ਚ ਹੋਣਾ ਹੈ।
ਹਾਂ ਜੀ। ਖਾਣ ਖੂਨ
ਕੁੰਡੀ ਸੋਟੇ ਦੇ ਨਾਲ ਨਾ ਕੁੱਟ ਹੋਣੀ ਹੈ ਨਾ ਚਟਣੀ। ਅੱਗੇ ਜਿਹੜੀਆਂ ਦਾਦੀਆਂ ਨਾਨੀਆਂ ਹੁੰਦੀਆਂ ਤੀਆਂ ਨਾ, ਉਹ ਕੁੰਡੀ ਸੋਟੇ ਦੇ ਨਾਲੇ ਕੁੱਟ ਕੇ ਸਬਜ਼ੀ ਬਣਾਉਣੀ ਹੈ, ਕੁੰਡੀ ਸੋਟੇ ਦੇ ਨਾਲੇ ਸਬਜ਼ੀ ਬਣਾਉਣੀ ਹੈ, ਕੁੰਡੇ ਸੋਟੇ ਦੇ ਨਾਲੇ ਚਟਨੀ ਕਰਨੀ ਹੈ, ਕੋਈ ਵੀ ਚੀਜ਼ ਹੈ।
आदमी लोग इसी तरह बनाता था कुंडा सोटा।
ਅੱਗੇ ਬਿਮਾਰੀਆਂ ਵੀ ਘੱਟ ਲੱਗਦੀਆਂ ਤੀਆਂ। ਇਹ ਜਿਹੜੀ ਪੱਥਰ ਦੀ ਕੁੰਡੀ ਹੈ ਨਾ, ਜਿਹੜਾ ਇਹ ਆਪਣਾ ਸੋਟਾ, ਇਹ ਨਿੰਮ ਦਾ, ਇਹਦਾ ਅਸਰ ਫਿਰ ਨਾ ਇਹਦੇ ਵਿੱਚ ਜਾਂਦਾ, ਚਟਣੀ ਵਿੱਚ ਜਾਂਦਾ।
हम्म।
ਚਟਣੀ ਤਾਂ ਸਾਰਿਆਂ ਦੀ ਪਸੰਦ ਹੈ। ਹੁਣ ਤਾਂ ਰੇਖਾ ਐਨ ਬਰੀਕ ਹੋ ਗਈ ਚਟਣੀ।
हाँ दीदी।
ਰੇਖਾ, ਹੁਣ ਤਾਂ ਐਨ ਬਰੀਕ ਹੋ ਗਈ ਚਟਣੀ।
और भी करना।
ਹਾਂਜੀ, ਹੋਰ ਕਰ ਦਿੰਨੇ ਆ। ਚਲੋ ਜੀ, ਆਪਾਂ ਤੁਹਾਨੂੰ ਨਾ ਨੇੜੇ ਕਰਕੇ ਦਿਖਾਉਨੇ ਆ। ਤੇ ਆਪਣੀ ਚਟਣੀ ਨਾ ਬਹੁਤ ਵਧੀਆ ਬਣ ਕੇ ਹੋ ਗਈ ਹੈ ਤਿਆਰ ਪੂਰੀ, ਐਨ ਨਾ ਪਤ ਐਨ ਬਰੀਕ ਹੋ ਗਈ ਹੈ ਚਟਣੀ। ਤੇ ਦੇਖੋ, ਐਨ ਪੂਰੀ ਗ੍ਰੀਨ ਗ੍ਰੀਨ ਚਟਣੀ ਬਣੀ ਆ। ਜੇ ਪਹਿਲਾਂ ਨੂਣ ਪਾ ਲੈਣ ਰੇਖਾ, ਫੇਰ ਨਹੀਂ ਚੰਗੀ ਤਰ੍ਹਾਂ ਕੁੱਟ ਹੁੰਦੀ ਹੈਗੀ। ਇਹਨੂੰ ਨੂਣ ਤੇ ਬਿਨਾਂ ਹੀ ਕੁੱਟੇ, ਬਾਅਦ ਵਿੱਚ ਤੇ ਨੂਣ ਪਾਵੇ। ਦੇਖ ਲੈ, ਹੁਣ ਐਨ ਪੂਰੀ ਨਾ ਵਧੀਆ ਹੋ ਗਈ ਚਟਣੀ ਆਪਣੀ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ ਪਾਉਣੇ ਆ। ਹੁਣ ਆਪਾਂ ਇਹਦੇ ਵਿੱਚ ਨਾ ਮਸਾਲਾ ਪਾ ਦੂੰਗੇ ਤੇ ਆਪਾਂ ਇਹਦੇ ਵਿੱਚ ਪਾ ਦੂੰਗੇ ਨਮਕ। ਤੇ ਆਪਾਂ ਨੇ ਲਾਲ ਮਿਰਚ ਤਾਂ ਪਾਉਣੀ ਨਹੀਂ ਹੈਗੀ, ਆਪਾਂ ਨੇ ਇਹਦੇ ਵਿੱਚ ਨਾ ਪਹਿਲਾਂ ਹੀ ਹਰੀ ਮਿਰਚ ਪਾਈ ਹੋਈ ਆ, ਜੇ ਲੋੜ ਪਈ ਤਾਂ ਬਾਅਦ ਵਿੱਚ ਤੇ ਪਾ ਲੂੰਗੇ। ਤੇ ਹੁਣ ਆਪਾਂ ਨੇ ਇਹਨੂੰ ਨਾ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਤੇ ਚਟਣੀ ਨੂੰ ਦੇਖ ਕੇ ਤਾਂ ਨਾ ਮੂੰਹ 'ਚ ਆਉਣ ਲੱਗ ਗਿਆ ਰੇਖਾ ਰਾਣੀ ਦੇ ਪਾਣੀ। ਤੈਨੂੰ ਤਾਂ ਸਵਾਦ ਲੱਗਦੀ ਹੋਣੀ ਹੈ ਰੋਟੀ ਨਾਲ।
बहुत अच्छी है।
ਚਟਣੀ ਤਾਂ ਸਾਰਿਆਂ ਨੂੰ ਹੀ ਪਸੰਦ ਲੱਗਦੀ ਹੈ। ਚਲੋ ਜੀ, ਆਪਣੀ ਚਟਣੀ ਨਾ ਬਣ ਕੇ ਹੋ ਗਈ ਹੈ ਤਿਆਰ ਤੇ ਆਪਾਂ ਹੁਣ ਨਾ ਇਹਨੂੰ ਨਾ ਇੱਕ ਡੋਂਗੇ ਦੇ ਵਿੱਚ ਕੱਢ ਲੈਂਦੇ ਆ। ਅਜੇ ਤਾਂ ਬਿਲਕੁਲ ਵੀ ਟਾਈਮ ਨਹੀਂ ਲੈਣ ਲੱਗਿਆ ਹੈਗਾ ਚਟਨੀ ਨੂੰ। ਦੇਖੋ ਜੀ, ਆਪਣੀ ਨਾ ਚਟਨੀ ਦੇਖੋ ਇੱਧਰ ਮੁਲਾਇਮ ਬਣ ਕੇ ਹੋ ਗਈ ਹੈ ਤਿਆਰ ਤੇ ਆਪਾਂ ਹੁਣ ਇਹਨੂੰ ਨਾ ਇੱਕ ਡੋਂਗੇ ਦੇ ਵਿੱਚ ਕੱਢ ਲੈਂਦੇ ਆ। ਇਹਨੂੰ ਰੱਖ ਦੇਣਾ ਫਰਿੱਜ ਦੇ ਵਿੱਚ ਰੇਖਾ, ਫਰਿੱਜ ਵਿੱਚ ਰੱਖ ਕੇ ਨਾ ਫਿਰ ਠੰਡੀ ਠੰਡੀ ਚਟਨੀ ਬਹੁਤ ਟੇਸਟੀ ਲੱਗਦੀ ਹੈ।
हम्म।
ਧਨੀਆ ਜ਼ਰੂਰ ਪਾਵੇ, ਧਨੀਏ ਦੇ ਨਾਲ ਨਾ ਜਿਹੜਾ ਇਹਦਾ ਟੇਸਟ ਨਾ ਉਹ ਬਹੁਤ ਜ਼ਿਆਦਾ ਵਧੀਆ ਬਣ ਜਾਂਦਾ।
ਦੇਖੋ ਜੀ ਆਪਣੀ ਚਟਣੀ, ਆਪਾਂ ਨੇ ਤਾਂ ਨਾ ਚਟਣੀ ਬਣਾ ਕੇ ਨਾ ਕੌਲੇ ਦੇ ਵਿੱਚ ਪਾ ਲਈ ਹੈ ਤੇ ਬਹੁਤ ਜ਼ਿਆਦਾ ਟੇਸਟੀ ਬਣੀ ਆ ਆਪਣੀ ਚਟਣੀ। ਜੇ ਦੇਖਣ ਨੂੰ ਤਾਂ ਵਧੀਆ ਲੱਗਦੀ ਹੈ ਤੇ ਖਾਣ ਨੂੰ ਤਾਂ ਉਦੋਂ ਵੀ ਵਧੀਆ ਲੱਗੂਗੀ। ਚਲੋ ਜੀ, ਤੁਸੀਂ ਵੀ ਘਰ ਦੇ ਵਿੱਚ ਚਟਣੀ ਬਣਾ ਕੇ ਨਾ ਜ਼ਰੂਰ ਦੇਖਿਓ ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੇ ਆਪਾਂ ਸ਼ਾਮ ਨੂੰ ਰੋਟੀ ਦੇ ਨਾਲ ਖਾਵਾਂਗੇ ਤੇ ਨਾਲੇ ਰੇਖਾ ਨੂੰ ਵੀ ਦਵਾਂਗੇ ਰੋਟੀ ਦੇ ਨਾਲ। ਚਲੋ ਜੀ, ਹੁਣ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨਾ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਐਦਾਂ ਹੀ ਆਪਾਂ ਸੋਹਣ ਸੋਹਣੀਆਂ ਵੀਡੀਓ ਪਾਉਂਦੇ ਰਹਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। ਧੰਨਵਾਦ।